ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਰਾਮਾ ਰਾਮਕੋਟ ਜੀ, ਹੋਰ ਠੀਕ ਹੋ ਵੀਰ ਜੀ? ਤੇਰੀ ਹਰ ਇੱਕ ਪੋਸਟ ਤੇ, ਹਰ ਇੱਕ ਵੀਡੀਓ ਤੇ ਲਾਈਕ ਕਮੈਂਟ ਵਧੀਆ ਕੀਤਾ, ਪਰ ਤੂੰ ਯਾਰ ਆਹ ਕੀ ਜੂਠਾਂ ਮਾਰਨ ਲੱਗ ਪਿਆ? ਤੂੰ ਆਪਣੇ ਆਪ ਨੂੰ ਨੀਚਾ ਦਿਖਾਉਣ ਲੱਗ ਪਿਆ ਯਾਰ, ਇਹ ਤੇਰਾ ਤੁੱਕ ਨਹੀਂ ਬਣਦਾ ਯਾਰ। ਪਤੰਦਰੋਂ, ਤੁਸੀਂ ਆਪਦੀ ਮਿੱਟੀ ਆਪ ਹੀ ਪੁੱਟੀ ਜਾਂਦੇ ਆ। ਬੇਗਾਨਾ ਬੰਦਾ ਕੋਈ ਕਹੂਗਾ ਤਾਂ ਉਹਨੂੰ ਰੋਕ ਲਓਗੇ? ਤੁਸੀਂ ਆਪ ਹੀ ਖੱਚਾਂ ਬਣੀਆਂ ਪਈਆਂ। ਤੇਰੀ ਵੀਡੀਓ ਤੇ ਵਧੀਆ ਲਾਈਕ ਕਮੈਂਟ ਵਧੀਆ ਆਉਂਦੇ ਆ, ਪਰ ਤੂੰ ਆਹ ਖੱਚਾਂ ਤਾਂ ਨਾ ਪਾ। ਆਹ ਜਮਾਂ ਤੂੰ ਜੂਠਾਂ ਵਾਲਾ ਕੰਮ ਹੀ ਕੀਤਾ ਸਿਰੇ ਦਾ। ਇਹ ਤੂੰ ਗਾਣਾ ਨਹੀਂ ਬਣਦਾ, ਇਹ ਤਾਂ ਤੇਰੇ ਤੇ ਚਪੇੜੇ ਮਰਾਊਗਾ ਗਾਣਾ। ਹਾਂ, ਸਤਿ ਸ਼੍ਰੀ ਅਕਾਲ ਜੀ। ਜੇ ਬਾਈ ਜੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਇਹਨੂੰ ਪਾਇਓ ਲਾਹਨਤਾਂ ਖੱਚ ਬੰਦੇ ਨੂੰ ਜਮਾਂ।